ਕੀ ਬਰਸਾਤਾਂ ਤੋਂ ਪਹਿਲਾਂ ਦਰਿਆ ਨਦੀਆਂ ਸਾਫ਼ ਸਰਕਾਰਾਂ ਨੂੰ ਕਰਨੇ ਚਾਹੀਦੇ ਜਾਂ ਨਹੀਂ?
ਇਹ ਜ਼ਰੂਰ ਤਾਂ ਕਰਨੇ ਚਾਹੀਦੇ। ਇਹਦੀ ਕਿਹੜੀ ਇਹ ਤਾਂ ਉਹਨਾਂ ਨੂੰ ਪੁੱਛੋ, ਅਸੀਂ ਸਾਡੀ ਨਹੀਂ, ਜਿਹੜਾ ਜ਼ਿੰਮੇਵਾਰ ਉਹ ਜਵਾਬ ਦੇ ਸਕਦੇ।
ਕਿਉਂ ਨਹੀਂ ਕੀਤੇ ਫਿਰ?
ਮੰਤਰੀ ਸਾਹਿਬ ਨੂੰ ਪੁੱਛੋਗੇ ਜ਼ਰੂਰ ਇਹਦਾ ਜਵਾਬ ਦੇਣਗੇ, ਜੇ ਨਾ ਦੇਣਗੇ ਫਿਰ ਸਾਡੇ ਕੋਲ ਆ ਜਾਏਗਾ। ਮੈਨੂੰ ਪੁੱਛ
ਠੀਕ ਹੈ। ਹਲਕਾ ਸ਼ਾਹਕੋਟ ਦਾ ਪਿੰਡ ਆ ਮਢਾਲਾ ਛੰਨਾ, ਜਿੱਥੇ ਕਿ ਦਰਿਆ ਇੱਕ ਡੇਢ ਦੋ ਕਿਲੋਮੀਟਰ ਦਾ ਦੂਰ ਸੀ ਪਿੰਡ ਤੋਂ, ਪਰ ਅੱਜ ਇਹ ਘਰਾਂ ਦੇ ਕੋਲ ਪਹੁੰਚ ਗਏ ਨੇ। ਇੱਥੇ ਤੁਸੀਂ ਹਾਲਾਤ ਦੇਖ ਸਕਦੇ ਹੋ, ਲਗਾਤਾਰ ਨੋਚਾਂ ਲਾ ਰਹੇ ਨੇ ਕਿ ਇਹਨੂੰ ਇਹਨਾਂ ਘਰਾਂ ਨੂੰ ਬਚਾਇਆ ਜਾਵੇ। ਇੱਥੇ rajyasabhamember Sant balbir singh seechewal ਵੀ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਇਸ ਟਾਈਮ। ਬਾਬਾ ਜੀ, ਹੜ੍ਹ ਵਾਪਸ ਚਲ ਗਿਆ, ਦਰਿਆ ਦੇ ਵਿੱਚ ਪਾਣੀ ਵਾਪਸ ਚਲ ਗਿਆ, ਪਰ ਉਸ ਦੇ ਬਾਵਜੂਦ ਵੀ ਪਿੰਡ ਖਤਰੇ ਦੇ ਵਿੱਚ ਲੱਗ ਰਿਹਾ।
ਤੇ ਉਹ ਆ ਨਾ ਕਿ ਪਾਣੀ ਜਦੋਂ ਨਾ ਥੱਲੇ ਜਾਂਦਾ ਉਸ ਵੇਲੇ ਇਹਨੂੰ ਕਹਿੰਦੇ ਢਾਹ ਲਾਉਣੀ।
ਹਾਂਜੀ, ਇੱਧਰੋਂ ਆਏ ਨੇ। ਹਾਂ, ਠੀਕ ਆ।
ਜਦੋਂ ਪਾਣੀ ਥੱਲੇ ਆ, ਇਹਦੇ ਥੱਲਿਓਂ ਰੇਤਾ ਇਹ ਕੱਢੀ ਜਾਂਦਾ, ਪੈਰ ਕੱਢੀ ਜਾਂਦਾ ਤੇ ਇਹਨੂੰ ਜਿਹੜਾ ਹੈਗਾ ਉੱਤੋਂ ਉੱਤੋਂ ਡਿੱਗੀ ਜਾਂਦਾ ਵੱਢ ਵੱਢ ਕੇ। ਜਿਸ ਤਰ੍ਹਾਂ ਇਹ ਦਰਿਆ ਜਿਹੜਾ ਹੁਣ ਇੱਥੋਂ ਦੀ ਵਗ ਰਿਹਾ, ਇਹ ਆ ਜਿਹੜੇ ਦਰਖਤ ਆ ਇਹਦੇ ਪਰਲੇ ਪਾਸੇ ਦੀ ਜਾਣਾ ਚਾਹੀਦਾ।
ਹਾਂਜੀ, ਤੇ ਪਹਿਲਾਂ ਪਰਲੀ ਸਾਈਡ ਹੀ ਵਗਦਾ ਸੀ ਜੀ।
ਦਰਿਆ ਉੱਥੇ ਵਗਦਾ ਸੀ, ਜਦੋਂ ਹੜ੍ਹ ਆ ਜਾਂਦਾ ਉਦੋਂ ਤੇ ਸਾਰੇ 'ਚ ਹੀ ਹੁੰਦਾ, ਪਰ ਉਦੋਂ ਮਗਰੋਂ ਫਿਰ ਆਪਣਾ ਰਾਹ ਦਰਿਆ ਉਹ ਦਰਖਤਾਂ ਤੋਂ ਪਰਲੇ ਬੰਨੇ ਚੱਲ ਜਾਂਦਾ।
ਹੂੰ ਹੂੰ
ਤੇ ਐਤਕੀ ਪਹਿਲੀ ਵਾਰੀ ਹੈ ਕਿ ਪਾਣੀ ਤਾਂ ਹੁਣ ਸਰਫ ਹੈਗਾ ਇਹਦੇ ਵਿੱਚ ਪੰਜਾਹ ਕੁ ਹਜ਼ਾਰ ਤੋਂ ਵੀ ਘੱਟ ਕਿਊਸਕ ਤੋਂ, ਪਰ ਜਿਹੜਾ ਹੈਗਾ ਇਹ ਆ ਇਹਨੇ ਵੇ ਬਦਲਿਆ।
ਹੂੰ ਹੂੰ
ਇਹਨੇ ਤੁਸੀਂ ਦੇਖੋ ਨਾ, ਵੇ ਜਿਹੜਾ ਹੁੰਦਾ ਦਰਿਆ ਦਾ ਉਹ ਚੜ੍ਹਦਾ ਲਹਿੰਦਾ ਹੁੰਦਾ, ਥੱਲੇ ਨਹੀਂ ਜਾਂਦਾ।
ਹੂੰ ਚੜ੍ਹਦਾ ਲਹਿੰਦਾ। ਹਾਂਜੀ।
ਹਾਂ, ਇਹ ਇਹ ਦੇਖੋ ਇਧਰ ਨੂੰ ਆ ਰਿਹਾ ਦੂਸਰੇ ਨੂੰ, ਇਹਨੇ ਪਰਲੇ ਬੰਨੇ ਦਰਿਆ ਵੀ ਤੋੜ ਦਿੱਤਾ ਜਿਹੜਾ ਆਪਣੇ ਮੋਗੇ ਵਾਲਾ, ਮੋਗਾ ਸਾਈਡ ਤੇ, ਉਹ ਵੀ ਬੰਨ ਦੱਸਦੇ ਤੋੜਦਾ ਵਾ, ਪਰ ਉਹ ਖੇਤ ਉੱਚੇ ਆ ਕਿਉਂਕਿ ਪਾਣੀ ਥੋੜਾ।
ਹੂੰ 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 ਹੂੰ
ਪਰ ਇੱਥੇ ਜੇ ਬੰਨ ਟੁੱਟਦਾ ਤੇ ਇੱਧਰ ਸਾਰਾ ਨੀਵਾਂ, ਇਧਰ ਨੀਵਾਂ ਜੇ, ਇਸ ਕਰਕੇ ਜਿਹੜਾ ਹੈਗਾ ਪਾਣੀ ਜਿਹੜਾ ਹੈਗਾ ਦਰਿਆ ਦੇ ਵਿੱਚ ਹੀ ਹੈ, ਪਰ ਥੱਲੇ ਵੱਢੀ ਜਾ ਰਿਹਾ।
ਅੱਛਾ, ਇੱਧਰ ਨੀਵਾਂ। ਹੂੰ
ਜੇ ਬੰਨ ਨੂੰ ਖਤਰਾ, ਘਰ ਜਿਹੜੇ ਡੱਬੇ, ਤੇ ਫਿਰ ਇਹ ਸਾਰਾ ਏਰੀਆ ਉਹਨਾਂ ਉਹਨਾਂ ਹੀ ਪਾਣੀ ਭਰ ਜਾਣਾ ਸਾਰੇ।
ਪਿੰਡ ਨੂੰ ਵੀ ਖਤਰਾ। ਹੁਣ ਇਹਦਾ ਹੱਲ ਕੀ ਹੈ ਜੀ?
ਹੱਲ ਬਸ ਇਹਨੂੰ ਇਹਨੂੰ
ਤੁਸੀਂ ਤਾਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਜਦੋਜਹਿਦ ਕੀਤੀ ਸੀ।
ਹੁਣ ਹੱਲ ਵਾਸਤੇ ਇਹ ਕਿ ਇਸ ਵੇਲੇ ਇਹਨੂੰ ਇਧਰ ਨੂੰ ਆਉਣ ਤੋਂ ਰੋਕਣ ਲੱਗੇ ਆ।
ਹੂੰ
ਅੱਗੇ ਜਾ ਕੇ ਇਹਦੀਆਂ ਜਿਹੜੀ ਹੈਗੀ ਆ ਨੋਚਾਂ ਲੱਗਣਗੀਆਂ, ਉਹਦੇ ਨਾਲ ਪਾਣੀ ਇੱਧਰ ਘਰਾਂ ਦੀ ਜਿਹੜੀ ਹੈਗੀ ਆ ਢਾਹ ਲਾ ਰਿਹਾ ਉਹ ਬੰਦ ਹੋ ਜੂਗੀ।
ਹੂੰ ਹੂੰ
ਉਦੋਂ ਬਾਅਦ ਵਿੱਚ ਫਿਰ ਇੱਥੇ ਪੱਥਰ ਲੱਗੂਗਾ।
ਹੂੰ ਬਾਬਾ ਜੀ, ਕਿੰਨੇ ਕੁ ਕਿਲੋਮੀਟਰ ਇੱਧਰ ਨੂੰ ਦਰਿਆ ਵਗ ਆ ਰਿਹਾ? ਪਹਿਲਾਂ ਪਰਲੀ ਸਾਈਡ ਕਿੰਨਾ ਕੁ ਸੀ ਦੂਰ ਇੱਥੋਂ?
ਹੁਣ ਕਿਲੋਮੀਟਰ ਦਾ ਫਰਕ ਪੈ ਗਿਆ, ਉਹ ਕਿਲੋ ਡੇਢ ਕਿਲੋਮੀਟਰ ਦਾ, ਕਿਉਂਕਿ ਅੱਗੇ ਕਾਫੀ ਦੂਰ ਤੱਕ ਸੀਗਾ, ਵਿੱਚ ਆ ਸਾਰਾ ਖੇਤੀ ਹੋ ਜਾਂਦੀ ਸੀਗੀ।
ਹੂੰ ਹੂੰ ਹੂੰ
ਹੁਣ ਇਹ ਵੀ ਇੱਕ ਇਹਨਾਂ ਨੇ ਸਮਝ ਲਓ ਵੀ ਟਾਪੂ ਬਣਾਤਾ ਵਿੱਚ।
ਇਹ ਟਾਪੂ ਬਣ ਗਿਆ, ਜਿੱਦਾਂ ਬਾਊਪੁਰ ਪਹਿਲਾਂ ਸਮੇਂ ਹੁੰਦੇ ਸੀ।
ਹਾਂ, ਇਹਦੇ ਹੁਣ ਦੂਸਰੇ ਬੰਨੇ ਪਤਾ ਲੱਗੂਗਾ ਵੀ ਜੇ ਦੂਸਰੇ ਬੰਨੇ ਵੀ ਚੱਲਦਾ ਪਾਣੀ ਆ ਕਿ ਨਹੀਂ ਚੱਲਦਾ।
ਹੂੰ
ਇਹ ਅਸਲ ਜਿਹੜਾ ਹੈਗਾ ਜਦੋਂ ਦਸ ਕੁ ਹਜ਼ਾਰ ਕੁਛ ਕਿਤੇ ਪਾਣੀ ਚਲ ਗਿਆ ਉਦੋਂ ਪਤਾ ਲੱਗੂਗਾ ਕਿ ਇਹਨੇ ਪੱਕਾ ਕਰ ਲਿਆ ਕਿ ਨਹੀਂ।
ਹੂੰ
ਜੇ ਨਾ ਘਟ ਗਿਆ ਪਾਣੀ ਉਧਰ ਦੀ ਹੋਊਗਾ, ਫਿਰ ਇਹਨੂੰ ਬੰਨਿਆ ਜਾ ਸਕਦਾ।
ਹੂੰ ਹੂੰ ਬਾਬਾ ਜੀ, ਜਿੱਦਾਂ ਤੁਸੀਂ ਪਹਿਲਾਂ ਸੰਸਦ ਦੇ ਵਿੱਚ ਵੀ ਮੁੱਦੇ ਉਠਾਉਂਦੇ ਰਹੇ, ਜਦੋਂ ਸਰਕਾਰਾਂ ਨਹੀਂ ਸੀ ਉਦੋਂ ਵੀ ਉਠਾਉਂਦੇ ਰਹੇ ਕਿ ਦਰਿਆਵਾਂ ਨੂੰ ਸਾਫ਼ ਕਰਨਾ ਜਿਹੜਾ ਜ਼ਰੂਰੀ ਆ, ਤੇ ਹੁਣ ਵੀ ਤੁਸੀਂ ਲਗਾਤਾਰ ਬੋਲ ਰਹੇ ਹੋ ਕਿ ਦਰਿਆਵਾਂ ਨੂੰ ਸਾਫ਼ ਕੀਤਾ ਜਾਣਾ ਚਾਹੀਦਾ ਸੀਗਾ, ਇਸ ਬਾਰੇ ਕੀ ਕਹਿਣਾ?
ਇਹ ਆ ਨਾ ਕਿ ਬਹੁਤ ਕੁਛ ਤਾਂ ਹੈਗਾ ਕੁਦਰਤ ਵਾਲੇ ਦੇ ਹੱਥ, ਪਰ ਸਾਨੂੰ ਸੌ ਪਰਸੈਂਟ ਯਤਨ ਕਰਨੇ ਚਾਹੀਦੇ ਆ।
ਹੂੰ ਹੂੰ ਨਹੀਂ, ਵੈਸੇ ਇਹ ਕਰਨੇ ਚਾਹੀਦੇ ਸਰਕਾਰਾਂ ਨੂੰ ਹੱਲ ਤਾਂ ਨਹੀਂ, ਜਿੱਦਾਂ ਹਰ ਛੇ ਮਹੀਨੇ ਸਾਫ਼ ਸਾਫ਼ ਹੋਣੇ ਚਾਹੀਦੇ ਜਾਂ ਨਹੀਂ ਹੋਣੇ ਚਾਹੀਦੇ?
ਇਹ ਤਾਂ ਡਿਊਟੀ ਹਰ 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 ਹਮੇਸ਼ਾ ਜਿਹੜੀ ਹੈਗੀ ਹੈ ਕਿ ਜਿਹੜੀ ਚੀਜ਼ ਕਰਨ ਵਾਲੀ ਉਹ ਕਰਨੀ ਚਾਹੀਦੀ ਹੈ, ਪਰ ਹੋ ਨਹੀਂ ਪਾਉਂਦੀ।
ਹੂੰ ਹੂੰ
ਥੋੜ੍ਹਾ ਬਹੁਤਾ ਹੁੰਦਾ, ਉਦੋਂ ਜ਼ਿਆਦਾ ਪੈਂਡਿੰਗ ਰਹਿ ਜਾਂਦਾ। ਉਹ ਪਹਿਲੀ
ਨਹੀਂ, ਇਹੀ ਕਾਰਨ ਆ ਕਿ ਪੈਸੇ ਜਿਹੜੇ ਜ਼ਿਆਦੇ ਹੁੰਦੇ ਆ ਦਿੱਤੇ ਥੋੜ੍ਹੇ ਜਾਂਦੇ ਆ।
ਕਿਉਂਕਿ ਹਰ ਕੰਮ ਜਿਹੜੀ ਸਰਕਾਰ ਦੀ ਇੱਥੋਂ ਪੈਨ ਚੱਕ ਕੇ ਉੱਥੇ ਤੱਕ ਜਾਣਾ, ਉਹ ਰੁਪਈਆਂ ਤੋਂ ਬਿਨਾਂ ਨਹੀਂ ਤੁਰਦਾ।
ਹੂੰ
ਤਾਂ ਬੋਰੇ ਬੋਰੇ ਵੀ ਜਿਹੜੇ ਰੁਪਈਆਂ ਨਾਲ ਤੁਰਨੇ।
ਹੂੰ
ਇਸੇ ਕਰਕੇ ਜਿਹੜੇ ਹੈਗੇ ਆ ਸਰਕਾਰ ਦੀ ਜਿਹੜੀ ਹੈਗੀ ਹੈ, ਜ਼ਿਆਦਾ ਸਰਕਾਰ ਕੋਈ ਨਾ ਪੈਸਾ ਹੋਵੇ ਉਹ ਫੰਡ ਆਈ ਜਾਵੇ, ਸਾਰੇ ਭੱਜੇ ਜਾਣਗੇ ਪ੍ਰੋਜੈਕਟ।
ਹੂੰ
ਪ੍ਰੋਜੈਕਟਾਂ ਵੱਲੋਂ ਕੋਈ ਗੱਲ ਨਹੀਂ।
ਨਹੀਂ, ਤੁਹਾਡੇ ਕੋਲ ਬਾਬਾ ਜੀ ਸਕੀਮਾਂ ਬਹੁਤ ਆ ਕਿ ਪੈਸਾ ਤਾਂ ਇਹਦੀ ਰੇਤਾ ਵੇਚ ਕੇ ਬਹੁਤ ਹੋ ਸਕਦਾ।
ਨਹੀਂ ਨਹੀਂ, ਉਹ ਸਕੀਮਾਂ ਉਹਨਾਂ ਕੋਲ ਵੀ ਬਥੇਰੀਆਂ, ਉਹ ਸਾਰਾ ਕੁਛ। ਅਸੀਂ ਸਕੀਮਾਂ ਨਹੀਂ ਦੇਣੀਆਂ ਚਾਹੁੰਦੇ। ਅਸੀਂ ਤਾਂ ਚਾਹੁੰਦੇ ਕਿ ਜਿੰਨੀ ਕਿ ਸਾਡੀ ਇਹਦੇ ਵਿੱਚ ਹੈਲਪ ਹੋ ਸਕਦੀ ਹੈ, ਅੱਗੇ ਵੀ ਲੱਗੇ ਹੋਏ ਜਿੰਨਾ ਕਿ ਸਾਨੂੰ ਸਮਝ ਆ।
ਹੂੰ
ਬਾਕੀ ਉਹ ਜਿਹੜੇ ਵੱਡੇ ਅਧਿਕਾਰੀ ਰੱਖੇ ਆ, ਉਹ ਉਹਨਾਂ ਦਾ ਕਿਹਾ ਹੋਣਾ ਜੋ ਤੁਸੀਂ ਮਰਜ਼ੀ ਕਹੀ ਜੋ ਜੋ ਅਸੀਂ ਮਰਜ਼ੀ ਕਹੀਏ।
ਨਹੀਂ, ਤੁਹਾਡੇ ਤੋਂ ਵੱਡੇ ਤਾਂ ਕੋਈ ਅਧਿਕਾਰੀ ਨਹੀਂ ਹੋ ਸਕਦੇ, ਰਾਜ ਸਭਾ ਦੇ ਵਿੱਚ ਆ ਤੁਸੀਂ ਤਾਂ ਕਾਨੂੰਨ ਕਾਨੂੰਨ ਪਾਸ ਕਰਦੇ ਹੋ ਤੁਹਾਡੇ।
ਨਹੀਂ ਨਹੀਂ, ਇਹ ਉਹਨਾਂ ਕਿ ਕਾਨੂੰਨ ਸਾਰਾ ਕੁਝ ਬਣਿਆ, ਜਿਨ੍ਹਾਂ ਤੋਂ ਸਰਕਾਰਾਂ ਸਲਾਹਾਂ ਲੈਂਦੀਆਂ ਉਹਨਾਂ ਨੂੰ ਪ੍ਰੈਕਟੀਕਲ ਨਹੀਂ ਪਤਾ। ਇਸੇ ਕਰਕੇ ਜਿਹੜਾ ਹੈਗਾ ਜਿੱਥੋਂ ਜਿਹੜੇ ਬੰਦੇ ਨੂੰ ਕਿਤਾਬੀ ਗਿਆਨ ਆ, ਪ੍ਰੈਕਟੀਕਲ ਉਹਨਾਂ ਨੂੰ ਇੱਥੇ ਵਾੜ ਕੇ ਦਿਖਾ ਲਓ ਕਿਸ਼ਤੀ ਦੇ ਵਿੱਚ ਕਿਹੜਾ ਵੜਦਾ, ਜਾਂ ਉਹਨੂੰ ਕਹੋ ਜੀ ਇਹ ਢਾਹ ਲੱਗੀ ਇਹਨੂੰ ਰੋਕਣੀ, ਉਹ ਤਾਂ ਸਾਡੇ ਅੱਗੇ ਜੇ ਹੀ ਹੋਣੇ ਨੇੜੇ ਇੱਥੇ, ਜਾਂ ਛੋਟੇ ਬੰਦੇ ਜਿਹੜੇ ਹੈਗੇ ਉਹਨੂੰ ਕਹਿੰਦੇ ਚਲੋ ਅੰਦਰ।
ਹੂੰ ਹੂੰ ਹੂੰ
ਸੋ ਗੱਲ ਤਾਂ ਇਹ ਹੈ ਕਿ ਉਹ ਬੰਦਿਆਂ ਨੇ ਆਪਣੀ ਹਿਸਾਬ ਦੇ ਨਾਲ ਸਾਰਾ ਕੁਝ ਕਰਨਾ।
ਹੂੰ
ਜੇ ਕੋਈ ਬੰਦਾ ਧਰਤੀ ਵਾਲਾ ਵਾ, ਉਹਨੂੰ ਪਤਾ ਉਹ ਪੈਸਾ ਕਿੱਥੇ ਕਰਨਾ। ਵੰਡ ਉਹ ਕਹਿੰਦਾ ਦਸਵੇਂ ਹਿੱਸੇ ਨਾਲ ਵੀ ਸਾਰੇ ਕੰਮ ਹੋ ਸਕਦੇ ਜੇ ਪ੍ਰੈਕਟੀਕਲ ਹੋਵੇ।
ਹੂੰ
ਜੇ ਉੱਪਰੋਂ ਆਉਣਾ ਜੀ ਇਹ ਤਾਂ ਇੱਦਾਂ ਹੀ ਹੁੰਦਾ ਵਾ, ਫਿਰ ਉੱਦਾਂ ਹੀ ਹੋਣਾ, ਫਿਰ ਫਿਰ ਜਿੰਨੇ ਮਰਜ਼ੀ ਆਈ ਜਾਣ।
ਹੂੰ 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 ਨਹੀਂ ਨਹੀਂ ਬਾਬਾ ਜੀ, ਤੁਸੀਂ ਤਾਂ ਥੋੜੇ ਪੈਸਿਆਂ ਦੇ ਵਿੱਚ ਹੀ ਅਗਰ ਦੇਖੋ ਕਿੱਡੇ ਵੱਡੇ ਬੰਨ ਦੇ ਉੱਤੇ ਮਿੱਟੀ ਪਾ ਦਿੱਤੀ ਸੀਗੀ, ਤੇ ਜਿਹੜਾ ਕਰੋੜਾਂ ਸੌ ਕਰੋੜ ਦਾ ਪ੍ਰੋਜੈਕਟ ਸੀਗਾ।
ਇਹ ਉਹ ਹੈ ਨਾ ਕੁਝ ਸਾਡੀ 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 ਗੱਲ ਸੁਣੋ, ਜਦੋਂ ਹੁਣ ਇੱਥੇ ਅਸੀਂ ਤੁਹਾਨੂੰ ਦਸ ਲੱਖ ਦਿੱਤਾ ਸੀਗਾ ਸਪੀਕਰ ਸਾਹਿਬ ਨੇ, ਅਸੀਂ ਉਹਨਾਂ ਨੂੰ ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਕੀਤਾ ਵੀ ਆਹ ਦਸ ਲੱਖ ਰੁਪਈਆ ਇਹ ਆਪਾਂ ਬੰਨ ਤੇ ਖਰਚ ਕਰਨਾ।
ਹੂੰ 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 ਹੂੰ
ਜੇ ਉਹਨਾਂ ਨੇ ਬਣਾਈਆਂ ਵੀ ਕਿੰਨੀਆਂ ਗੱਡੀਆਂ ਕਿੰਨੀਆਂ ਬਣਦੀਆਂ ਕਰੇ ਸੱਤ ਸੌ ਕਿੰਨੇ ਟਰੱਕ ਮਿੱਟੀ ਦੇ ਦਿੱਤੇ ਹੋਣੇ ਸੀ।
ਹੂੰ
ਤੇ ਅਸੀਂ ਕਿਹਾ ਵੀ ਦੇਖ ਲਓ ਵੀ ਜੇ ਤੁਸੀਂ ਟਰੈਕਟਰ ਟਰਾਲੀਆਂ ਆਪਦੇ ਲਾ ਲਓ, ਤੇਲ ਅਸੀਂ ਆਪਾਂ ਪੈਸਿਆਂ ਦਾ ਪਾ ਦਿੰਦੇ ਹਾਂ, ਤੇ ਮਿੱਟੀ ਉਹ ਕਿਸੇ ਨੂੰ ਬੇਨਤੀ ਕੀਤੀ, ਉਹ ਮਿੱਟੀ ਉਹਦੇ ਕੋਲ, ਉਹ ਕਹਿੰਦਾ ਵੀ ਚੱਕ ਲਓ, ਤੇ ਸਾਡਾ ਤਾਂ ਇਸ ਤਰ੍ਹਾਂ ਸਰ ਗਿਆ।
ਹੂੰ ਹੂੰ ਹੂੰ
ਕੱਲਾ ਤੇਲ ਦੇ ਨਾਲ ਟਰੈਕਟਰ ਲੋਕਾਂ ਦੇ ਵਰਤ ਲਏ, ਉਹ ਉਦਮ ਉਹਨਾਂ ਨੇ ਕਰ ਲਿਆ।
ਹੂੰ
ਉਹ ਲੋਕਾਂ ਨੂੰ ਇਕੱਠੇ ਕੀਤਾ ਜਿਹੜੇ ਰੁੜਦੇ ਸੀ, ਉਹ ਦਿਨ ਰਾਤ ਲੱਗ ਕੇ ਉਹਨਾਂ ਨੇ ਮਿਹਨਤ ਕੀਤੀ। ਸੋ ਜਦੋਂ ਅਸੀਂ ਲੋਕਾਂ ਦੀ ਪਾਰਟੀਸਪੇਸ਼ਨ ਲੈ ਲੈਂਦੇ ਆ, ਸਾਰੇ ਕੰਮ ਹੋ ਜਾਂਦੇ ਆ। ਅਫਸੋਸ ਇਹ ਹੈ ਕਿ ਸਰਕਾਰ ਜਿੱਥੇ ਕਰੋੜਾਂ ਪੈਸੇ ਖਰਚ ਕੀਤੇ, ਉਹਨੂੰ ਕੰਮ ਗਿਣਦੀ ਆ।
ਹੂੰ
ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ ਉਹਨਾਂ ਨੂੰ ਗਿਣਤੀ 'ਚ ਨਹੀਂ ਲਿਆਉਂਦੇ ਕਿਤੇ।
ਹੂੰ
ਇਹ ਜਿੰਨੇ ਵੀ ਸਰਕਾਰੀ ਜਿਹੜਾ ਹੈਗਾ ਸਿਸਟਮ ਆ, ਇਹ ਇਹਨਾਂ ਵਾਸਤੇ ਤੇ ਜਿਹੜੀ ਹੈਗੀ ਹੈ ਕਿ ਹੁਣ ਕਈ ਵਾਰ ਹੁੰਦਾ ਵਾ ਕੰਮ ਜਥੇਬੰਦੀਆਂ ਕਰ ਜਾਂਦੀਆਂ ਤੇ ਬਿੱਲ ਮਗਰੋਂ ਇਹਨਾਂ ਨੇ ਇਹ ਪਾ ਦਿੰਦੇ।
ਬਾਬਾ ਜੀ, ਪਤਾ ਸਾਰਾ ਹੀ ਆ ਤੁਹਾਨੂੰ।
ਨਹੀਂ ਪਤਾ, ਹੁਣ ਪਤਾ ਕਿਹਨੂੰ ਨਹੀਂ ਪਤਾ, ਹਰ ਚੀਜ਼ ਦਾ ਪਤਾ, ਪਰ ਉਹਦੇ ਵਾਸਤੇ ਜਿਹੜੀ ਹੈਗੀ ਆ ਹਰ ਚੀਜ਼ ਕੋਈ ਕੰਪਲੇਂਟ ਕਰਨ ਵਾਲਾ ਹੋਵੇ, ਕੋਈ ਉਹਦੇ ਮਗਰ ਫਿਰਨ ਵਾਲਾ ਹੋਵੇ, ਉਹ ਚੀਜ਼ਾਂ ਫਿਰ ਹੀ ਹੁੰਦੀਆਂ। ਸੋ ਹਰ ਇੱਕ ਨੂੰ ਹੁੰਦਾ ਵਾ ਕਿ ਅਸੀਂ ਆਪਣਾ ਕੰਮ ਕਰੀਏ ਜਾਂ ਇਹ ਇਹਨਾਂ ਦੇ ਮਗਰ ਲੱਗੀਏ।
ਹੁਣ ਬਾਬਾ ਜੀ, ਥੋੜੇ ਪੈਸੇ ਦੇ ਵਿੱਚ ਕਿੱਦਾਂ ਸਰਕਾਰਾਂ ਕੰਮ ਕਰ ਸਕਦੀਆਂ, ਕੋਈ ਤੁਹਾਡੀ ਰਾਏ?
ਸਾਰੇ ਲੋਕਾਂ ਨੂੰ ਨਾਲ ਸ਼ਾਮਲ ਕਰ ਲਓ ਲੋਕਾਂ ਦੀ, ਕਿਉਂਕਿ ਜਿਹੜੇ ਬੰਦੇ ਰੁੜਦੇ ਆ, ਜੇ ਉਹਨਾਂ ਨੂੰ ਇਹ ਜਾਣ ਕੇ ਕਿਹਾ ਜਾਵੇ ਕਿ ਅਸੀਂ ਤੁਹਾਡੇ ਨਾਲ ਹੈਗੇ ਆ, ਕਿੱਦਾਂ ਕਰ ਸਕਦੇ ਆ, ਉਹਨਾਂ ਕੋਲ ਥੋੜੇ ਪੈਸਿਆਂ ਤੋਂ ਵੀ ਅਸੀਂ ਕਹਿੰਦੇ ਇਹਨਾਂ ਲੋਕਾਂ ਦੇ ਕੋਲ ਤਾਂ ਇਹੋ ਜਿਹੇ ਹੱਲ ਆ, ਪਰ ਪੈਸੇ ਨਹੀਂ ਹੋਣ ਕਰਕੇ ਅਸੀਂ ਆ ਜਦੋਂ ਅਜੇ ਬੰਨ ਉੱਨੀ ਦਾ ਵੀ ਨਹੀਂ ਟੁੱਟਿਆ ਸੀ, ਉਸ ਤੋਂ ਪਹਿਲਾਂ ਇੱਕ ਉੱਥੇ ਬੰਨ ਲਾਇਆ ਸੀ ਜਿੱਥੇ ਹੁਣ ਬਾਊਪੁਰ ਦੇ ਨੇੜੇ ਆ ਆਲੀ ਕਲਾਂ, ਤੇ ਇਹਨਾਂ ਦਾ ਬੰਨ ਉਹ ਲਾਇਆ ਹੋਇਆ ਸੀਗਾ ਤੇ ਉਹ ਸੀਗਾ ਥੋੜਾ ਉੱਚਾ, ਤੇ ਉਹ ਪਾਣੀ ਜਿਹੜਾ ਸੀਗਾ ਉਦਾਂ ਢਾਹ ਨਹੀਂ ਸੀ ਲਾਈ, ਉੱਤੋਂ ਦੀ ਪਾਣੀ ਵਗ ਰਿਹਾ ਸੀਗਾ ਤੇ ਬੰਨ ਟੁੱਟ ਗਿਆ।
ਥੋੜ੍ਹੇ ਪੈਸੇ ਦੇ ਹੂੰ
ਇਹ ਸਾਰੇ ਲੱਗੇ ਹੋਏ ਸੀਗੇ, ਅਸੀਂ ਵੀ ਜਾ ਕੇ ਉੱਥੇ ਲੱਗ ਪਏ ਸੀ। ਕੀ ਪਰ ਇਹ ਕਰਦੇ ਕੀ ਸੀਗੇ ਕਿ ਕੱਖ ਵੱਢ ਕੇ ਡੰਡੇ ਲਾ ਕੇ ਉਹਦੇ ਵਿੱਚ ਲਾ ਕੇ ਤੇ ਉਹਦੇ ਉਹ ਲਾ ਲਾ ਕੇ ਤੁਰੇ ਜਾਂਦੇ ਸੀ। ਅਸੀਂ ਕਿਹਾ ਇਹਨਾਂ ਦਾ ਪਾਣੀ ਕਿੱਦਾਂ ਰੁਕੂਗਾ? ਉਹ ਅਸੀਂ ਦੇਖਿਆ ਕਿ ਉਹ ਟੈਕਨੀਕਲੀ ਵੀ ਜਦੋਂ ਕੱਖ ਲਾ ਦਿੰਦੇ ਆ, ਵਿੱਚ ਪਾਣੀ ਦੇ ਨਾਲ ਰੇਤਾ ਆਉਂਦੀ ਹੈ, ਉਹ ਪਾਣੀ ਨੂੰ ਵਿੱਚ ਰੇਤਾ ਹੋ ਕੇ ਉਹਨੂੰ ਕੱਖਾਂ ਨੂੰ ਬਲੌਕ ਕਰ ਦਿੰਦੀ ਹੈ, ਤੇ ਉਹ ਵੀ ਜਿਹੜਾ ਹੈਗਾ ਪਾਣੀ ਦਾ ਫਲੋ ਘਟ ਜਾਂਦਾ, ਪਿੱਛੇ ਪਿੱਛੇ ਮਿੱਟੀ ਪਾਈ ਜਾਂਦੇ। ਤੇ ਅਸੀਂ ਉਹ ਸੁਣਿਆ ਸੀ ਵੀ ਜਿੱਥੇ ਚਾਹ ਉੱਥੇ ਰਾਹ, ਤਾਂ ਸੁਣਿਆ ਸੀ ਜਿੱਥੇ ਕਾਹ ਉੱਥੇ ਰਾਹ, ਕਾਹ ਦੇ ਨਾਲ ਹੀ ਉਹਨਾਂ ਨੇ ਉਹ ਜਿਹੜਾ ਸੀਗਾ ਉਹਨੂੰ ਬੰਨਣ ਡਏ ਸੀ। ਸੋ ਕਿਉਂਕਿ ਉਹਨਾਂ ਨੇ ਜੋ ਸਾਧਨ ਸੀਗੇ ਉਹਨਾਂ ਨੂੰ, ਹੁਣ ਆਹ ਕਰੇਟ ਆ ਗਏ, ਆ ਚੀਜ਼ਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਪਤਾ ਲੱਗ ਗਈਆਂ, ਹੁਣ ਇਹ ਵਰਤਣ ਲੱਗ ਪਏ। ਪਹਿਲਾਂ ਉਹ ਇਸੇ ਤਰ੍ਹਾਂ ਹੀ ਇਹਨੂੰ ਚੀਜ਼ ਨੂੰ ਬੰਨ੍ਹਦੇ ਸੀ, ਹਰ ਟੈਕਨੀਕ ਸੀ, ਹਰ ਕੰਮ ਹੁੰਦਾ ਸੀ, ਪਰ ਉਹ ਦੇਸੀ ਆਪਣਾ ਜੁਗਾੜ ਜਿਹਨੂੰ ਕਹਿੰਦੇ। ਸੋ ਅਸੀਂ ਉਹ ਤਰੀਕੇ ਦੇ ਨਾਲ ਜੇਕਰ ਲੋਕਾਂ ਦੀ ਪਾਰਟੀਸਪੇਸ਼ਨ ਸਰਕਾਰਾਂ ਨਾਲ ਲਵਣ ਤੇ ਬਹੁਤ ਕੰਮਾਂ ਲੋਕ ਫ੍ਰੀ ਕਰ ਦੇਣ, ਸਰਕਾਰ ਨਾਲ ਹੋ ਕੇ ਤੁਰੇ। ਉਹ ਤਾਂ ਇਹ ਹੈ ਕਿ ਸਰਕਾਰ ਜਿਹੜਾ ਹੈਗਾ ਲੋਕਾਂ ਦੇ ਨਾਲ ਜਿਹੜੀ ਹੈਗੀ ਸਮਾਜ ਸੇਵੀ ਜਥੇਬੰਦੀਆਂ ਨੂੰ, ਜਿਹੜੇ ਕੰਮ ਕਰਨ ਵਾਲੇ ਉਹਨਾਂ ਨੂੰ ਨਾਲ ਲੈ ਕੇ ਨਹੀਂ ਤੁਰਦੇ।
ਨਹੀਂ ਤੁਰਦੇ।
ਜੇ ਤੁਰਦੇ ਵੀ ਆ, ਦਿਖਾਵਾ ਪੰਜ ਦਸ ਉਹੋ ਜਿਹੇ ਜਿਹੜੇ ਜਿਹੜੀਆਂ ਜਥੇਬੰਦੀਆਂ ਜਿਨ੍ਹਾਂ ਦਾ ਨਾਮ ਆ ਉਹਨਾਂ ਦੀ ਫੋਟੋ ਨਾਲ ਖਿਚਾ ਦੇਣੀ ਹੈ। ਜਿਹੜਾ ਪ੍ਰੈਕਟੀਕਲ ਧਰਤੀ ਦੇ ਉੱਤੇ ਕਰਦਾ ਉਹ ਕਦੇ ਨਹੀਂ ਅਸੀਂ ਦੇਖਿਆ। ਤੇ ਕਦੇ ਇਹ ਦੇਖਿਆ ਪਿਛਲੇ ਸਾਲ ਇੱਥੇ ਹੜ੍ਹ ਦੇ ਵਿੱਚ ਕਿਸ਼ਤੀਆਂ ਦੇ ਨਾਲ ਸੱਠ ਬੰਦੇ ਉਹਨਾਂ ਨੇ ਸੇਵਾਦਾਰਾਂ ਨੇ ਕੱਢੇ, ਉਹਨੂੰ ਕਿਤੇ ਸਨਮਾਨਿਤ ਕੀਤਾ ਹੋਵੇ।
ਹੂੰ।
ਕਿਉਂਕਿ ਜਿਹੜਾ ਸਮਾਜ ਸੇਵਾ ਕਰਦਾ ਉਹਨੇ ਉਹਨੇ ਜਣਾਉਣਾ ਨਹੀਂ ਹੁੰਦਾ, ਉਹਨੇ ਕਰਨਾ ਹੁੰਦਾ।
ਹੂੰ ਹੂੰ ਹੂੰ
ਉਹ ਕੋਈ ਲਿਖਤ ਪੜ੍ਹਤ ਨਹੀਂ ਹੁੰਦੀ, ਉਹਨੇ ਕਰੀ ਜਾਣਾ। ਕਹਿੰਦੇ ਨੇਕੀ ਕਰੋ ਤੇ ਅੱਗੇ ਵਧੋ।
ਹੂੰ ਸਰਕਾਰਾਂ 'ਚ ਰਹਿ ਕੇ ਵੀ ਤੁਸੀਂ ਲੋਕਾਂ ਦੀ ਗੱਲ ਕਰਦੇ ਹੋ?
ਨਹੀਂ, ਲੋਕਾਂ ਦੀ ਹੋਰ ਕੀ ਨੇ, ਸਰਕਾਰਾਂ ਲੋਕਾਂ ਤੋਂ ਬ- ਬਿਨਾਂ ਸਰਕਾਰਾਂ ਨੇ ਕਿਹਦੀ ਗੱਲ ਕਰਨੀ ਹੁੰਦੀ?
ਹੂੰ ਨਹੀਂ, ਜਦੋਂ ਸਰਕਾਰਾਂ 'ਚ ਆ ਜਾਂਦੇ ਉਦੋਂ ਲੋਕਾਂ ਦੀ ਗੱਲ ਘੱਟ ਜਾਂਦੀ ਹੁੰਦੀ ਜ਼ਿਆਦਾ।
ਸਰਕਾਰਾਂ ਨੇ ਗੱਲ ਹੀ ਨਹੀਂ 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 ਲੋਕਾਂ ਹੋਰ ਫਿਰ ਸਰ- ਸਰਕਾਰਾਂ ਲੋਕਾਂ ਲਈ ਹੁੰਦੀਆਂ, ਲੋਕਾਂ ਦੀ ਕਿੱਦਾਂ ਘਟ ਜਾਂਦੀ?
ਹੂੰ
ਲੋਕਾਂ ਦੀ ਗੱਲ ਵੱਧ ਜਾਂਦੀ ਹੈ, ਜ਼ਿੰਮੇਵਾਰੀ ਵੱਧ ਜਾਂਦੀ ਹੈ।
ਹੂੰ
ਵੱਧ ਲੋਕਾਂ ਦੀ ਗੱਲ ਕਰਨੀ ਚਾਹੀਦੀ ਹੈ, ਤਾਂ ਹੀ ਲੋਕ ਜੁੜਨਗੇ। ਜੇ ਸਰ ਲੋਕਾਂ ਦੀ ਗੱਲ ਹੀ ਨਾ ਕਰੋਗੇ ਤੇ ਬ- ਬ- ਫਿਰ ਫਿਰ ਲੋਕ ਬ- ਕਿੱਦਾਂ ਜ- ਅ- ਅ- ਜਿਹੜੇ ਇਹ ਚਾਹੁਣਗੇ?
ਹੂੰ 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 ਹੂੰ
ਸੋ ਸਰਕਾਰਾਂ ਨੂੰ ਲੋਕਾਂ ਦੀ ਗੱਲ ਸੁਣੇ ਵੀ ਲੋਕ ਕੀ ਚਾਹੁੰਦੇ ਆ, ਐਡਵਰਟਾਈਜ਼ਮੈਂਟਾਂ ਦੀ ਲੋੜ ਨਹੀਂ।
ਹੂੰ ਹੂੰ ਕੀ ਬਰਸਾਤਾਂ ਤੋਂ ਪਹਿਲਾਂ ਦਰਿਆ ਨਦੀਆਂ ਸਾਫ਼ ਸਰਕਾਰਾਂ ਨੂੰ ਕਰਨੇ ਚਾਹੀਦੇ ਜਾਂ ਨਹੀਂ?
ਇਹ 'ਚ ਲੋ- ਜ਼ਰੂਰ ਤਾਂ ਕਰਨੇ ਚਾਹੀਦੇ ਇਹਦੀ ਕਿਹੜੀ।
ਕਿਉਂ ਨਹੀਂ ਕੀਤੇ ਫਿਰ?
ਇਹ ਤਾਂ ਉਹਨਾਂ ਨੂੰ ਪੁੱਛੋ, ਅਸੀਂ ਸਾਡੀ ਨਹੀਂ, ਜਿਹੜਾ ਜ਼ਿੰਮੇਵਾਰ ਆ, ਉਹ ਜਵਾਬ ਦੇ ਸਕਦੇ। ਮੰਤਰੀ ਸਾਹਿਬ ਨੂੰ ਪੁੱਛੋਗੇ ਜ਼ਰੂਰ ਇਹਦਾ ਜਵਾਬ ਦੇਣਗੇ।
ਹਾਂ।
ਜੇ ਨਾ ਦੇਣਗੇ ਫਿਰ ਸਾਡੇ ਕੋਲ ਆ ਜੀ ਮੈਨੂੰ ਪੁੱਛ।
ਠੀਕ ਹੈ, ਚਲੋ ਸਰਕਾਰਾਂ ਦੇ ਵਿੱਚ ਰਹਿ ਕੇ ਵੀ ਲੋਕਾਂ ਦੀ ਗੱਲ ਕਰਦੇ ਨੇ ਸੰਤ ਬਲਬੀਰ ਸਿੰਘ ਸੀਚੇਵਾਲ।